ਜੇ ਇੱਕ ਵਾਰ ਤਕਸੀਮ ਹੋ ਗਈ, ਉਹਦੀ ਦੁਬਾਰਾ ਤਕਸੀਮ ਹੋ ਸਕਦੀ ਹੈ ਜਾਂ ਨਹੀਂ?
ਨਹੀਂ, ਦੁਬਾਰੇ ਤਕਸੀਮ ਜੇ ਸਪੋਜ਼ ਕਰੋ ਚਾਰ ਬੰਦਿਆਂ ਨੂੰ ਮਾਲਕੀ ਪੈ ਗਈ ਕਿਸੇ ਨੂੰ, ਚਾਰ ਭਾਈ ਨੇ ਗਾਹਾਂ ਉਹ ਆਪਦੀ ਤਕਸੀਮ ਬਾਅਦ ਚ ਕਰਾ ਸਕਦੇ ਨੇ।
ਹਾਂਜੀ ਹਾਂ,
ਇੱਕ ਤਾਂ ਚਾਚੇ ਦੇ ਨਾਂ ਜ਼ਮੀਨ ਹੈ, ਚਾਰ ਭਾਈ ਉਹ ਆਪ ਨੇ, ਅੱਧ ਚ ਉਹ ਨੇ ਚਾਰ ਭਾਈ, ਅੱਧ ਚ ਉਹ ਇਕੱਲਾ ਹੈ।
ਹਾਂਜੀ, ਠੀਕ ਹੈ ਜੀ, ਹਾਂਜੀ ਹਾਂ,
ਉਦੋਂ ਬਾਅਦ ਚਾਰ ਭਾਈ ਬਾਅਦ ਚ ਜੇ ਚਾਹਣ ਆਪਦੀ ਤਕਸੀਮ ਬਾਅਦ ਚ ਕਰ ਸਕਦੇ ਨੇ।
ਠੀਕ ਹੈ ਜੀ।
ਜੇ ਪਹਿਲਾਂ ਵੀ ਇਹੋ ਚਾਹਣ ਤਾਂ ਪਹਿਲਾਂ ਵੀ ਹੋ ਸਕਦੀ ਹੈ ਇਹਨਾਂ ਦੀ ਚਾਰਾਂ ਦੀ।
ਨਹੀਂ ਨਹੀਂ, ਇਹ ਤਾਂ ਮੈਨੂੰ ਲੱਗਦਾ ਇਹ ਸਵਾਲ ਬਾਈ ਦਾ, ਮੰਨ ਲਓ ਇੱਕ ਵਾਰ ਤਕਸੀਮ ਹੋ ਗਈ ਇਸ ਟੱਕ ਦੀ, ਕਹਿੰਦੇ ਜੇ ਦੁਬਾਰੇ ਇਸੇ ਦੀ ਕਰਵਾਉਣੀ ਹੋਵੇ।
ਨਹੀਂ, ਦੁਬਾਰੇ ਤਕਸੀਮ ਜਦੋਂ ਖੇਪਟ ਨਹੀਂ ਸਾਂਝੀ ਰਹੀ, ਮਾਲਕ ਤਾਂ ਅੱਡ ਅੱਡ ਹੋ ਗਏ।
ਅੱਛਾ, ਠੀਕ ਆ ਤੁਹਾਡੀ ਗੱਲ।
ਜਦੋਂ ਮਾਲਕ ਅੱਡ ਅੱਡ ਹੋ ਗਏ ਫਿਰ ਆਪਾਂ ਤਕਸੀਮ ਕਾਹਦੀ ਕਰਾਵਾਂਗੇ ਦੁਬਾਰੇ?
ਹਾਂ, ਠੀਕ ਠੀਕ ਆ,
ਠੀਕ ਹੈ ਨਾ? ਉਹ ਚੋਂ ਜੇ ਗਾਹਾਂ ਉਹ ਚ ਚਾਰ ਹਿੱਸੇਦਾਰ ਹੋਰ ਨੇ, ਫਿਰ ਉਹ ਤਕਸੀਮ ਆਪਦੀ ਕਰਾ ਸਕਦੇ ਨੇ।
ਠੀਕ। ਹੋਰ ਨੇ, ਉਹ ਅੱਡ ਅੱਡ ਕਰਨ ਦੇ ਲਈ।
ਹਾਂ, ਸਪੋਜ਼ ਕਰੋ A ਤੇ ਇੱਕ A ਸੀ, ਇੱਕ B ਸੀ, B ਦੇ ਚਾਰ ਮੁੰਡੇ ਸੀ, A ਇਕੱਲਾ ਅੱਧ ਚ ਆ, ਉਹ ਚਾਰ ਮੁੰਡੇ ਅੱਧ ਚ ਨੇ, ਉਹਨਾਂ ਨੂੰ ਅੱਧ ਦੀ ਜ਼ਮੀਨ ਪੈ ਗਈ ਚਾਰਾਂ ਨੂੰ।
ਹਾਂਜੀ ਹਾਂਜੀ ਹਾਂ, ਬਿਲਕੁਲ
ਉਹ ਜੇ ਚਾਰ ਗਾਹਾਂ ਆਪਦੀ ਜ਼ਮੀਨ ਵੰਡ ਲੈਂਦੇ ਨੇ, ਫਿਰ ਉਹਨਾਂ ਨੂੰ ਆਪਦੀ ਤਕਸੀਮ ਕਰਾ ਸਕਦੇ ਨੇ।
ਬਿਲਕੁਲ, ਉਹ ਕਰਵਾ ਸਕਦੇ ਨੇ।
ਹਾਂ, ਪਰੰਤੂ ਜਦੋਂ ਕਿਹੜਾ ਇੱਕ ਵਾਰੀ ਤਕਸੀਮ ਹੋ ਗਈ, ਉਹੀ ਮਾਲਕ ਦੁਬਾਰੇ ਤਕਸੀਮ ਨਹੀਂ ਕਰਾ ਸਕਦੇ।
ਠੀਕ ਹੈ ਜੀ। ਕਹਿੰਦਾ ਜੇਕਰ ਤਕਸੀਮ ਦਾ ਕੇਸ 2020 ਤੋਂ ਚੱਲ ਰਿਹਾ ਹੋਵੇ, ਨਕਸ਼ਾ ਬਣ ਗਿਆ ਹੋਵੇ, ਤਾਂ ਹੁਣ 25 ਦੇ ਵਿੱਚ ਜੇ ਨਵੇਂ ਬੰਦੇ ਐਡ ਹੋਣੇ ਚਾਹੁੰਦੇ ਹੋਣੇ ਕਿ ਇਸ ਕੇਸ ਦੇ ਵਿੱਚ ਹੋ ਸਕਦੇ ਨੇ ਜਾਂ ਨਹੀਂ?
ਜੇ ਤਾਂ ਨਕਸ਼ਾ ਆੜਾ ਬਣ ਚੁੱਕਿਆ ਪਹਿਲਾਂ, ਫਿਰ ਤਾਂ ਨਹੀਂ ਐਡ ਹੋ।
ਠੀਕ ਹੈ ਜੀ।
ਨਕਸ਼ਾ ਆੜਾ ਬਣਨ ਤੋਂ ਪਹਿਲਾਂ ਪਹਿਲਾਂ ਜਿੰਨੇ ਮਰਜ਼ੀ ਬੰਦੇ ਐਡ ਹੋ ਸਕਦੇ ਨੇ।
ਅੱਛਾ, ਚਾਹੇ ਕਿੰਨੇ ਮਰਜ਼ੀ ਪੁਰਾਣਾ ਕੇਸ ਹੋ ਜੇ।
ਹਾਂ, ਕੇਸ ਪੁਰਾਣੇ ਦਾ ਕੋਈ ਚੱਕਰ ਨਹੀਂ ਹੈ। ਨਕਸ਼ਾ ਆੜਾ ਬਣਨ ਤੋਂ ਪਹਿਲਾਂ ਪਹਿਲਾਂ ਕੋਈ ਵੀ ਬੰਦਾ ਹੋਰ ਐਡ ਕਰਕੇ ਆਪਦਾ ਟੱਕ ਵੱਖਰਾ ਬਣਾ ਸਕਦਾ। ਸਪੋਜ਼ ਕਰੋ 20 ਬੰਦੇ ਨੇ, ਕੇਸ ਇੱਕ ਬੰਦੇ ਨੇ ਪਾ ਤਿਆ ਵੀ ਮੇਰਾ ਟੱਕ ਵੱਖਰਾ ਬਣਾਇਆ ਜਾਵੇ, ਉਹਦੇ ਵਿੱਚ ਸਪੋਜ਼ ਕਰੋ ਦੂਆ ਬੰਦਾ ਖੜਾ ਹੋ ਜਾਂਦਾ ਵੀ ਮੇਰਾ ਵੀ ਟੱਕ ਵੱਖਰਾ ਬਣਨਾ ਚਾਹੀਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ। ਹੂੰ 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 ਹੂੰ
ਜੇ ਉਹ ਆੜਾ ਨਕਸ਼ਾ ਬਣਨ ਤੋਂ ਪਹਿਲਾਂ ਖੜਾ ਹੋ ਜਾਂਦਾ, ਆਪਦਾ ਜਾ ਕੇ ਉੱਥੇ ਵਕਾਲਤਨਾਮਾ ਲਾ ਕੇ ਜਾਂ ਆਪ ਪੇਸ਼ ਹੋ ਕੇ ਐਪਲੀਕੇਸ਼ਨ ਦੇ ਦਿੰਦਾ ਵੀ ਮੇਰਾ ਵੀ ਟੱਕ ਵੱਖਰਾ ਬਣਨਾ ਚਾਹੀਦਾ, ਮੇਰਾ ਵੀ ਟੱਕ ਵੱਖਰਾ ਬਣਨਾ ਚਾਹੀਦਾ, ਤਾਂ ਉਹਦਾ ਟੱਕ ਵੱਖਰਾ ਬਣੂਗਾ।
ਵੀ ਮੈਂ ਵੀ ਕਰਵਾਉਣਾ ਚਾਹੁੰਦਾ।
ਉਹ ਤਾਂ ਫਿਰ ਜਿਹੜਾ ਤਰੀਕਾ ਤਕਸੀਮ ਹੁੰਦਾ ਹੈ ਨਾ, ਤਰੀਕਾ ਤਕਸੀਮ ਦੇ ਵਿੱਚ ਤਹਿਸੀਲਦਾਰ ਆਰਡਰ ਕਰੂਗਾ ਵੀ ਸੈਲ ਜਿਹੜੇ ਨੇ ਕੇਸ ਪਾਇਆ ਉਹ ਤੇ ਫਲਾਣਾ ਬੰਦਾ ਨਵਾਂ ਐਡ ਹੋ ਰਿਹਾ ਉਸ ਦਾ ਵੀ ਟੱਕ ਵੱਖਰਾ ਬਣਾਇਆ ਜਾਵੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਅੱਛਾ ਜੀ, ਜਿਹੜਾ ਨਵਾਂ ਐਡ ਹੋ ਰਿਹਾ ਜੀ। ਠੀਕ,
ਫਿਰ ਇਸ ਕਰਕੇ ਦੋ ਟੱਕ ਉਹਨੂੰ ਵੱਖਰੇ ਵੱਖਰੇ ਬਣਾਉਣੇ ਪੈਣਗੇ। ਜਿਹੜਾ ਬੰਦਾ ਐਡ ਹੋ ਗਿਆ ਉਹ, ਚਾਹੇ 10 ਬੰਦੇ ਐਡ ਹੋ ਜਾਣ, ਜਿੰਨੇ ਬੰਦੇ ਐਡ ਹੋਣਗੇ ਉਹਨਾਂ ਦੇ ਟੱਕ ਵੱਖਰੇ ਬਣਨਗੇ।
ਹਾਂਜੀ ਹਾਂਜੀ, ਠੀਕ ਆ। ਪਰ ਸ਼ਰਤ ਇਹ ਹੈ ਵੀ ਨਕਸ਼ਾ ਆੜੇ ਤੋਂ ਪਹਿਲਾਂ ਪਹਿਲਾਂ।
ਆੜਾ ਬਣਨ ਤੋਂ ਪਹਿਲਾਂ ਪਹਿਲਾਂ ਐਡ ਹੋਵੇ। ਹਾਂ,
ਅਗਰ ਨਕਸ਼ਾ ਆੜਾ ਬਣ ਗਿਆ ਸਪੋਜ਼ ਕਰੋ,
ਆੜਾ ਬਣ ਗਿਆ ਫਿਰ ਉਸ ਤੋਂ ਬਾਅਦ ਐਡ ਨਹੀਂ ਹੋ ਸਕਦਾ ਬੰਦਾ ਕੋਈ।
ਠੀਕ ਆ,
ਫਿਰ ਉਹ ਜਿਹੜਾ ਨਕਸ਼ਾ ਆੜਾ ਬਣ ਗਿਆ, ਪਾਸ ਹੋ ਗਿਆ, ਉਸ ਤੋਂ ਬਾਅਦ ਬੰਦਾ ਐਡ ਨਹੀਂ ਹੋ ਸਕਦਾ।
ਠੀਕ। ਆੜੇ ਨਕਸ਼ੇ 'ਚ ਹੀ ਸਾਰੀ ਇਹ ਮਤਲਬ।
ਜਿਹੜੇ ਆੜਾ ਨਕਸ਼ਾ ਹੈ ਨਾ ਜੀ, ਇਹ ਇੱਕ ਤਾਂ ਹੁੰਦਾ ਊੜਾ ਨਕਸ਼ਾ ਪਹਿਲਾਂ।
ਹਾਂਜੀ,
ਊੜੇ ਨਕਸ਼ੇ 'ਚ ਤਾਂ ਉਹਦੀ ਜਾਣੀ ਕਿ ਮਾਲਕੀ ਦੇ ਮੁਤਾਬਕ ਰਕਬਾ ਕੱਢ ਕੇ ਲਿਖਿਆ ਜਾਂਦਾ ਵੀ ਇਹਨੂੰ ਕਿੰਨਾ ਰਕਬਾ ਹਿੱਸੇ ਦਾ ਚਾਹੁੰਦਾ ਹੈ।
ਠੀਕ ਹੈ ਜੀ।
ਆੜੇ ਨਕਸ਼ੇ 'ਚ ਕੁੱਲ ਜ਼ਮੀਨ 'ਚੋਂ ਜਿੰਨਾ ਰਸਤਾ ਕੱਢ ਤਿਆ, ਰਸਤਿਆਂ ਦਾ, ਖਾਲ ਦਾ ਸਾਂਝਾ ਰਕਬਾ ਛੱਡ ਕੇ, ਮਕਾਨਾਂ ਦਾ ਰਕਬਾ ਕੱਢ ਕੇ, ਜਿਹੜਾ ਰਕਬਾ ਹਿੱਸੇ ਮੁਤਾਬਕ ਉਹਨੂੰ ਵੰਡ ਕੇ ਉਹਦੇ ਟੱਕ ਬਣਾਏ ਜਾਂਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜੇ ਇੱਕ ਬੰਦੇ ਨੇ ਕੇਸ ਪਾਇਆ, ਉਹਦਾ ਟੱਕ ਬਣ ਜੂ, ਬਾਕੀਆਂ ਦਾ ਸਾਰਿਆਂ ਦਾ ਸਾਂਝਾ ਰਹਿ ਜੂਗਾ।
ਹਾਂ ਹਾਂ ਹਾਂ,
ਜੇ ਦੋਵਾਂ ਦਾ ਟੱਕ ਵੱਖਰਾ ਬਣਾਉਣ ਵਾਸਤੇ ਲਿਖਿਆ ਤਾਂ ਦੋਵਾਂ ਦਾ ਟੱਕ ਵੱਖਰਾ ਬਣ ਜੂਗਾ, ਬਾਕੀ ਸਾਰਿਆਂ ਦਾ ਸਾਂਝਾ ਰਹਿ ਜੂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਨਕਸ਼ੇ ਆੜੇ 'ਚ ਹੀ ਜਾਣੀ ਕਿ ਮੇਨ ਤਕਸੀਮ ਦੇ ਵਿੱਚ ਜਿਹੜੇ ਹੀ ਹੈਗਾ ਸਾਰਾ ਕੁਝ ਨਕਸ਼ਾ ਆੜੇ ਹੀ ਹੈ।
ਆੜੇ 'ਚ ਹੀ ਆ, ਆੜੇ 'ਚ ਸਾਰਿਆਂ ਨੂੰ ਮਤਲਬ ਵੰਡਿਆ ਜਾਂਦਾ
ਹਾਂ, ਵੰਡਿਆ ਜਾਂਦਾ ਮੌਕੇ ਦੇ ਕਬਜ਼ਿਆਂ ਦੇ ਮੁਤਾਬਕ, ਕਬਜ਼ੇ ਨੂੰ ਮੁੱਖ ਰੱਖਿਆ ਜਾਂਦਾ ਤੇ ਮੌਕੇ ਤੇ ਜਿਹੜੇ ਉਹਨਾਂ ਦੇ ਕੋਈ ਮਕਾਨ ਬਣਾਏ ਹੁੰਦੇ ਨੇ ਜਾਂ ਬੋਰ ਹੁੰਦੇ ਨੇ, ਕੋਠਾ ਹੁੰਦਾ ਬੋਰ ਵਾਲਾ, ਉਹ ਰਕਬਾ ਉਸੇ ਬੰਦੇ ਨੂੰ ਪਾਇਆ ਜਾਂਦਾ ਜਿੱਥੇ ਮਕਾਨ ਤੇ ਕੋਠਾ ਹੋਵੇ, ਉਸੇ ਬੰਦੇ ਨੂੰ ਪਾਇਆ ਜਾਂਦਾ ਜਿਹਦਾ ਹੈਗੇ।
ਕਬਜ਼ਾ। ਠੀਕ ਹੈ ਜੀ। ਹਾਂਜੀ ਹਾਂ, ਹੂੰ ਹੂੰ, ਠੀਕ ਹੈ ਜੀ, ਠੀਕ ਹੈ ਜੀ,
ਉਹ ਰਕਬਾ ਨਹੀਂ ਅਸੀਂ ਜਾਣੀ ਕਿ ਚੇਂਜ ਕਰ ਸਕਦੇ ਕੋਠੇ ਤੇ ਮਕਾਨ ਨਾਲ, ਉਹ ਰਕਬਾ ਉਸੇ ਨੂੰ ਪਾਉਣਾ ਜਿਨ੍ਹਾਂ ਦਾ ਕਬਜ਼ਾ ਤੇ ਬਣਾਇਆ ਹੋਇਆ ਜਿਹਨਾਂ।
ਠੀਕ ਠੀਕ, ਹਾਂਜੀ ਹਾਂ, ਜਿਨ੍ਹਾਂ ਦਾ ਬਣਾਇਆ ਹੋਇਆ। ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab De Heere ਐਪ ਬਣਾਇਆ, ਤਾਂ ਬਹੁਤ ਬਹੁਤ ਸਾਰੇ ਵੀਰਾਂ ਨੂੰ ਇਦਾਂ ਵੀ ਇਹ ਇੱਕ ਕੋਰਸ ਆ। ਇਹ ਬਾਈ ਜੀ ਕੋਰਸ ਨਹੀਂ ਹੈਗਾ ਕਿ ਛੋਟੇ ਜਿਹੇ ਬੱਚੇ ਤੋਂ ਲੈ ਕੇ ਸਿਆਣੀ ਉਮਰ ਤੱਕ ਜਿੱਥੋਂ ਬੱਚੇ ਨੂੰ ਸਮਝ ਆ ਗਈ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ, ਗੋਦਨਾਮਾ ਕੀ ਆ, ਬਿਆਨਾ, ਇਕਰਾਰਨਾਮਾ, ਫੀਲਡ ਬੁੱਕ, ਤਤੀਮਾ, ਗਰਦਾਵਰੀ, ਜਮਾਬੰਦੀ, ਸਪੈਸ਼ਲੀ ਉਰਦੂ ਅਤੇ ਫਾਰਸੀ ਦੇ ਸ਼ਬਦਾਂ ਦਾ ਭੰਡਾਰ, ਲੱਠੇ ਬਾਰੇ ਜਾਣਕਾਰੀ, ਲਾਲ ਲਕੀਰ ਕੀ ਹੁੰਦੀ ਆ, ਮਸਾਵੀ, ਸਾਂਝੀ ਜ਼ਮੀਨ ਦੇ ਵਿੱਚੋਂ ਆਪਣਾ ਆਪਣਾ ਹਿੱਸਾ ਕਿਵੇਂ ਕੱਢੀਏ, ਖੇਵਟ ਵਿੱਚੋਂ ਹਿੱਸਾ ਕਿਵੇਂ ਕੱਢੀਏ, ਪੁਰਾਣਾ ਰਿਕਾਰਡ ਕਿਵੇਂ ਲੈ ਸਕਦੇ ਹਾਂ, ਟੇਢੇ ਮੇਢੇ ਖੇਤਾਂ ਦੀ ਮਿਣਤੀ, ਪਟਾਨਾਮਾ ਕੀ ਆ, ਮਰੱਬਾ ਕੀ ਆ, ਗਰਦਾਵਰੀ ਕੀ ਆ, ਜਰੀਬ ਕੀ ਹੁੰਦੀ ਆ। ਸੋ ਕਹਿਣ ਦਾ ਭਾਵ ਇਸ ਤੋਂ ਵੀ ਵੱਧ ਕੇ ਹੋਰ ਬਹੁਤ ਸਾਰੇ ਟੌਪਿਕ ਨੇ, ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 62831-05702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਸ ਐਪ ਦੇ ਵਿੱਚ ਤੁਹਾਨੂੰ ਪਹਿਲੀਆਂ 20 ਵੀਡੀਓ ਫ੍ਰੀ ਮਿਲਣਗੀਆਂ, ਉਸ ਤੋਂ ਅਗਲੀਆਂ ਵੀਡੀਓ ਤੁਹਾਨੂੰ ਪੇਡ ਮਿਲਣਗੀਆਂ। ਉਸ ਤੋਂ ਬਾਅਦ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਤੇ ਲਾਈਕ ਕਰਕੇ। ਇਹ ਕਿਹੜੀ ਤਸੱਬਰ ਬੈ ਵਾਲੀ ਜ਼ਮੀਨ ਹੁੰਦੀ ਹੈ, ਉਹਦੀ ਰਜਿਸਟਰੀ ਹੋ ਸਕਦੀ ਹੈ?
ਤਸੱਬਰ ਬੈ ਦੀ ਰਜਿਸਟਰੀ ਨਹੀਂ ਕਹਿ ਸਕਦੇ ਆਪਾਂ, ਤਸੱਬਰ ਬੈ ਜਵਾਨੀ ਬੈ ਹੁੰਦੀ ਹੈ ਜਿਹੜੀ, ਉਹਨੂੰ ਅਸੀਂ ਜਦੋਂ ਪਟਵਾਰੀ ਗਰਦੌਰੀਆਂ ਕਰਦੇ ਸੀ ਨਾ, ਮੌਕੇ ਤੇ ਜਾ ਕੇ ਉਹ ਕਹਿੰਦਾ ਸੀ ਮੇਰਾ ਸੌਦਾ ਹੋਇਆ, ਮੈਂ ਬੈ ਲੈ ਲਈ ਜ਼ਮੀਨ, ਉਹਨੂੰ ਅਸੀਂ ਤਸੱਬਰ ਬੈ ਲਿਖ ਦਿੰਦੇ ਸੀ।
ਹਾਂਜੀ, ਠੀਕ ਹੈ ਜੀ, ਠੀਕ ਆ,
ਠੀਕ ਹੈ ਨਾ। ਰਜਿਸਟਰੀ ਦਾ ਉਹ ਮਾਲਕ ਤੇ ਜਿਹੜਾ ਖਰੀਦਦਾਰ ਹੈ, ਜੋ ਦੋਏ ਸਹਿਮਤ ਹੋਣਗੇ ਤਾਂ ਹੋਊ ਰਜਿਸਟਰੀ ਦਾ।
ਫੇਰ ਹੋਊਗੀ ਜੀ।
ਹਾਂ,
ਠੀਕ ਹੈ ਜੀ, ਠੀਕ ਆ,
ਤਸੱਬਰ ਬੈ ਦਾ ਮਤਲਬ ਤਾਂ ਇਹ ਹੁੰਦਾ ਵੀ ਇਹਨੇ ਬੈ ਦਾ ਸੌਦਾ ਕਰਿਆ ਤੇ ਇਹਦੇ ਨਾਲ ਗਰਦੌਰੀ ਤਾਂ ਇਹ ਠੇਕਾ ਠੁੱਕਾ ਕੁਛ ਨਹੀਂ ਦਿੰਦਾ ਹੈਗਾ, ਵੀ ਬੈ ਦੇ ਸੌਦੇ ਕਰਕੇ ਹੀ ਜ਼ਮੀਨ ਬਾਹਰ ਹੈ।
ਠੀਕ ਹੈ ਜੀ, ਠੀਕ ਠੀਕ,
ਤਸੱਬਰ ਬੈ ਅਸੀਂ ਗਰਦੌਰੀ ਦੇ ਵਿੱਚ ਲਿਖਦੇ ਹਾਂ, ਫਲਾਣਾ ਸਿੰਘ ਪੁੱਤਰ ਫਲਾਣਾ ਸਿੰਘ ਗੈਰ ਮਰੂਸੀ ਬਿਲਾ ਲਗਾਨ ਬਵਜਾ ਤਸੱਬਰ ਬੈ।
ਹੂੰ ਹੂੰ ਹੂੰ, ਠੀਕ ਹੈ ਜੀ,
ਤਸੱਬਰ ਬੈ ਦਾ ਮਤਲਬ ਹੈ ਵੀ ਇਹਨੇ ਬੈ ਦਾ ਸੌਦਾ ਕਰਕੇ ਜ਼ਮੀਨ ਬੈ ਕਰਕੇ ਹੀ ਬਾਹਰ ਹੈ।
ਬਾਹਰ ਆ।
ਹਾਂ,
ਇੱਕ ਸਿਹਤ ਇੰਤਕਾਲ ਕੀ ਹੁੰਦਾ ਜੀ?
ਸਿਹਤ ਇੰਤਕਾਲ ਹੁੰਦਾ ਹੈ, ਕਈ ਵਾਰੀ ਕੋਈ ਵੀ ਰਜਿਸਟਰੀ 'ਚ ਜਾਣੀ ਕਿ ਨਾ ਸਪੋਜ਼ ਕਰੋ ਕੋਈ ਨੰਬਰ ਰਹਿ ਗਿਆ ਜਾਂ ਸਾਥੋਂ ਜਾਣੀ ਕਿ ਰਜਿਸਟਰੀ 'ਚ ਨੰਬਰ ਪਿਆ ਹੋਇਆ, ਸਾਥੋਂ ਇੰਤਕਾਲ ਦਰਜ ਕਰਨ ਲੱਗੇ ਕੋਈ ਨੰਬਰ ਰਹਿ ਗਿਆ ਜਾਂ 9 1 ਛੱਡਿਆ ਗਿਆ ਸਾਥੋਂ ਮਾਲਕੀ ਦਰਜ ਕਰਨ ਲੱਗੇ, ਫਿਰ ਉਹਦਾ ਅਸੀਂ ਦੁਬਾਰੇ ਸਿਹਤ ਦਾ ਅੰਦਰਾਜ ਸਿਹਤ ਇੰਤਕਾਲ ਕਹਿੰਦੇ ਆ ਵੀ ਰਜਿਸਟਰੀ 'ਚ ਕੁਝ ਹੋਰ ਸੀ, ਸਾਥੋਂ ਇੰਤਕਾਲ ਕਰਨ ਲੱਗੇ ਗਲਤੀ ਹੋ ਗਈ, ਉਹ ਗਲਤੀ ਨੂੰ ਠੀਕ ਕਰਨ ਵਾਸਤੇ, ਸਿਹਤ ਕਰਨ ਵਾਸਤੇ, ਦਰੁਸਤ ਕਰਨ ਵਾਸਤੇ ਸਿਹਤ ਇੰਤਕਾਲ ਹੁੰਦਾ ਹੈ।
ਹਾਂਜੀ, ਬਿਲਕੁਲ ਜੀ, ਠੀਕ ਹੈ ਜੀ। ਕੋਈ ਗਲਤੀ ਰਹਿ ਗਈ ਬਾਈ ਮਿਸਟੇਕ। ਹਾਂਜੀ ਹਾਂ, ਠੀਕ ਹੈ ਜੀ। ਫਿਰ ਉਹ ਜਮਾਬੰਦੀ ਵਿੱਚ ਜਿਹੜਾ ਆਪਾਂ ਠੀਕ ਕਰਦੇ ਹਾਂ, ਉਹ ਕਿੰਨੇ ਟਾਈਮ ਬਾਅਦ ਸਹੀ ਜਮਾਬੰਦੀ ਚ ਆਉਂਦਾ ਜੀ ਉਹ?
ਸਮਾਂ ਜਮਾਬੰਦੀ ਜਾਣੀ ਕਿ ਸਪੋਜ਼ ਕਰੋ ਜਮਾਬੰਦੀ ਹੈਗੀ ਹੈ 2022-23 ਦੀ, ਉਸ ਤੋਂ ਬਾਅਦ 27-28 ਚ ਜਿਹੜੀ ਨਵੀਂ ਜਮਾਬੰਦੀ ਬਣੂਗੀ ਉਹ 'ਚ ਦਰੁਸਤ ਆਊਗਾ।
ਹਾਂਜੀ, ਠੀਕ। ਅੱਛਾ, ਉਹ 'ਚ ਆਏਗਾ।
ਉਹ ਨੋਟ ਤਾਂ ਹੁਣੇ ਆਉਣ ਲੱਗ ਜੂ ਜਦੋਂ ਇੰਤਕਾਲ ਹੋ ਗਿਆ, ਵਿਸ਼ੇਸ਼ ਕਥਨ ਚ ਨੋਟ ਆਊਗਾ, ਪਰੰਤੂ ਜਮਾਬੰਦੀ ਦੇ ਖਾਨਾ ਮਾਲਕੀ ਚ ਨੌ ਜਾਣੀ ਕਿ ਸਹੀ ਜਦੋਂ ਜਮਾਬੰਦੀ ਬਣਨੀ ਹੈ ਨਵੀਂ ਉਸ ਟਾਈਮ ਆਉਣਾ ਹੈ।
ਅੱਛਾ, ਉਹ ਵਿਸ਼ੇਸ਼ ਕਥਨ ਚ ਨੋਟ ਤਾਂ ਆ ਜਾਏਗਾ, ਉਸ ਟਾਈਮ ਤੇ ਸਹੀ ਆਊਗਾ।
ਉਹ ਆਪਣੇ ਇੰਤਕਾਲ ਕਰਨ ਤੋਂ 2 ਸਾਲਾਂ ਬਾਅਦ ਬਣਦੀ ਹੈ ਜਾਂ 5 ਸਾਲ ਬਾਅਦ ਬਣਦੀ ਹੈ ਜਾਂ 4 ਸਾਲ ਬਾਅਦ ਬਣਦੀ ਹੈ, ਜਦੋਂ ਵੀ ਬਣਨੀ ਹੈ ਉਸ ਟਾਈਮ ਨੌ ਠੀਕ ਹੋਊ।
ਹਾਂ, ਕਦੋਂ ਵੀ। ਠੀਕ ਹੈ ਜੀ, ਠੀਕ ਆ। ਇੱਕ ਗੈਰ ਮਰੂਸੀ ਜ਼ਮੀਨ ਕਿਵੇਂ ਨਾਮ ਕਰਵਾ ਸਕਦੇ ਹਾਂ? 60-65 ਸਾਲ ਤੋਂ ਬਾਹਰ ਆ।
60-65 ਸਾਲ ਤੋਂ ਬਾਅਦ ਸਾਹਿਬ ਇਹਦਾ ਜੇ ਕੋਰਟ ਡਿਗਰੀ ਕਰ ਦਿੰਦੀ ਹੈ, ਅਦਾਲਤ ਡਿਗਰੀ ਕਰਦੀ ਹੈ ਕਬਜ਼ੇ ਦੇ ਮੁਤਾਬਕ, ਤਾਂ ਹੀ ਇਹ ਆਪਦੇ ਨਾਮ ਮਾਲਕੀ ਬਣ ਸਕਦੀ ਹੈ।
ਹਾਂਜੀ।
ਵੈਸੇ ਕੋਈ ਇਹਦਾ ਜਾਣੀ ਕਿ ਆਪਾਂ ਕਹੀਏ ਵੀ ਜੇ ਪਟਵਾਰੀ ਕੋਈ ਇੰਤਕਾਲ ਦਰਜ ਕਰ ਦੂਗਾ ਜਾਂ ਤਹਿਸੀਲਦਾਰ ਕੋਈ ਆਰਡਰ ਕਰ ਦੂਗਾ, ਐਸਡੀਐਮ ਆਰਡਰ ਕਰ ਦੂਗਾ, ਨਹੀਂ, ਸਿਵਲ ਕੋਰਟ ਹੀ ਆਰਡਰ ਕਰੂਗਾ ਇਹਦਾ।
ਹੂੰ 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 ਠੀਕ ਹੈ ਜੀ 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 ਜੀ।
ਕੋਈ
ਇੱਕ ਬਾਈ ਨੇ ਲਿਖਿਆ, ਕਹਿੰਦਾ ਅਗਰ ਪਤਨੀ ਸਵਰਗਵਾਸ ਹੋ ਜਾਂਦੀ ਹੈ ਤਾਂ ਉਸ ਦੀ ਪ੍ਰਾਪਰਟੀ ਜਾਂ ਉਸ ਦੀ ਅਸੀਂ ਜ਼ਮੀਨ ਕਹਿ ਦਈਏ ਜਾਂ ਕੋਈ ਪਲਾਟ ਕਹਿ ਦਈਏ ਜਾਂ ਕੋਈ ਜਾਇਦਾਦ ਕਹੀਏ, ਤਾਂ ਉਸ ਦੀ ਜਿਹੜੀ ਸਾਰੀ ਪ੍ਰਾਪਰਟੀ ਆ ਉਹ ਪਤੀ ਦੇ ਨਾਮ ਜਾਂਦੀ ਆ ਜਾਂ ਉਹਦੇ ਬੱਚਿਆਂ ਦੇ ਨਾਮ ਤੇ?
ਬੱਚਿਆਂ ਨੂੰ ਵੀ ਜਾਊਗੀ, ਆਦਮੀ ਨੂੰ ਵੀ ਜਾਊਗੀ, ਬਰਾਬਰ ਹਿੱਸਾ ਜਾਊ।
ਅੱਛਾ ਜੀ, ਇਹ
ਸਪੋਜ਼ ਕਰੋ ਉਹਦੇ 2 ਮੁੰਡੇ ਨੇ, ਤੀਜਾ ਆਦਮੀ ਹੋ ਗਿਆ, ਜਨਾਨੀ ਦੇ ਨਾਂ ਜ਼ਮੀਨ ਸੀ ਤਾਂ ਤਿੰਨ ਜਣਿਆਂ ਨੂੰ ਜਾਊਗੀ, ਤਿੰਨਾਂ ਨੂੰ ਬਰਾਬਰ ਹਿੱਸਾ ਜਾਊ।
ਹਾਂਜੀ ਹਾਂ ਹਾਂਜੀ, ਤਾਂ ਇਹਨਾਂ ਨੂੰ ਬਰਾਬਰ ਹਿੱਸਾ ਮਿਲੂਗੀ। ਠੀਕ ਹੈ ਜੀ। ਫਿਰ ਜਿਹੜੀ ਮੰਨ ਲਓ ਬੰਦੇ ਦੇ ਨਾਲ ਜ਼ਮੀਨ ਚੜ੍ਹ ਗਈ ਜੀ, ਅੱਗੇ ਫਿਰ ਉਹ ਦੋਵੇਂ ਬੇਟਿਆਂ ਚੋਂ ਉਹ ਜੇ ਉਹ ਦਵੇ ਜਾਂ ਵੰਡੀ ਵੰਡੀ, ਉਹ ਦੋਵੇਂ ਬੇਟੇ ਵੀ ਉਹਦੇ ਚੀਜ਼ ਦੇ ਅਧਿਕਾਰ ਹੋ ਗਏ।
ਹਾਂ, ਜਿਹੜੀ ਉਹਦੇ ਨਾਲ ਜ਼ਮੀਨ ਹੋ ਗਈ ਨਾ, ਉਹ ਤੋਂ ਜਦੋਂ ਸਪੋਜ਼ ਕਰੋ ਉਸ ਬੰਦੇ ਦੀ ਡੈਥ ਹੋ ਗਈ ਤਾਂ ਉਹਦੇ ਦੋਵੇਂ ਬੱਚਿਆਂ ਨੂੰ ਜਾਊਗੀ।
ਹਾਂਜੀ, ਉਹ ਫਿਰ ਦੋਵਾਂ ਨੂੰ ਹਾਫ ਹਾਫ ਉਹ ਬਰਾਬਰ ਹਿੱਸਾ ਹੋ ਗਿਆ।
ਦੋ, ਹਾਂ ਹਾਂ ਪਤਾ ਦੁਬਾਰਾ।